ਹਾਂਜੀ ਦੋਸਤੋ, ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਤੁਸੀਂ ਇਸ ਚੈਨਲ ਤੇ ਆ ਕੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਹੋ, ਆਨੰਦਿਤ ਹੁੰਦੇ ਹੋ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਹੋ। ਤੁਹਾਡਾ ਤੇ ਸਾਡਾ ਰਿਸ਼ਤਾ ਇੰਨਾ ਗੂੜ੍ਹਾ ਰਿਸ਼ਤਾ ਹੈ ਕਿ ਅਸੀਂ ਰੁਝੇਵਿਆਂ ਦੇ ਵਿੱਚੋਂ ਵੀ ਤੁਹਾਡੇ ਮਨੋਰੰਜਨ ਲਈ ਕੋਈ ਨਾ ਕੋਈ ਲੋਕ ਗੀਤ ਲੱਭਣ ਲਈ ਮਜਬੂਰ ਹੋ ਜਾਂਦੇ ਹਾਂ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ, ਆਪ ਵੀ ਗਾਓਗੇ, ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਸਾਂਭ ਸੰਭਾਲ ਦੇ ਆਹਰੇ ਲੱਗੋਗੇ ਤੇ ਉਹਨਾਂ ਪੀੜ੍ਹੀਆਂ ਨੂੰ ਇਹਨਾਂ ਲੋਕ ਗੀਤਾਂ ਨੂੰ ਸੌਂਪੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਵੇ ਬੀਬਾ ਸਾਡੇ ਤਾਂ ਵਿਹੜੇ ਨਿੰਮ ਦੀ ਛਾਨੀ, ਨਿੰਮ ਦੀ ਛਾਨੀ ਵੇ, ਉਹਦੀ ਤੇ ਛਾਵੇਂ ਬਹਿਨੀ ਆਂ ਵੇ। ਵੇ ਬੀਬਾ ਅੱਗੇ ਚਰਖਾ ਵੇ, ਪਿੱਛੇ ਆ ਪੀੜ੍ਹਾ, ਪਿੱਛੇ ਆ ਪੀੜ੍ਹਾ ਵੇ, ਨਰਮੇ ਦਾ ਸੂਤ ਕਤੇ ਨੀ ਆਵੇ। ਵੇ ਬੀਬਾ ਕੱਤ ਕੱਤ ਪੂਣੀਆਂ ਭਰਿਓ ਪਟਾਰੀ, ਭਰਿਓ ਪਟਾਰੀ ਵੇ, ਹੱਟ ਪੰਸਾਰੀ ਦੇ ਜਾਨੀਆਂ ਵੇ।
ਵੇ ਬੀਬਾ, ਦੁੱਖਾਂ ਦੀਆਂ ਕੱਤੀਆਂ ਕੋਈ ਨਾ ਲੈਂਦਾ, ਕੋਈ ਨਾ ਲੈਂਦਾ ਵੇ। ਨੈਣ ਭਰੋ ਭਰ ਰੋਨੀ ਆਂ ਵੇ। ਵੇ ਬੀਬਾ, ਸੋਨੇ ਦੀ ਬਾਹੀ ਰੋ ਕੇ ਹੰਢਾਈ, ਰੋ ਕੇ ਹੰਢਾਈ ਵੇ। ਦੂਰ ਵਸੇਂਦਿਆ ਨੌਕਰਾ ਵੇ। ਵੇ ਬੀਬਾ, ਦੁੱਖ ਸੁੱਖ ਆਪਾਂ ਹੱਸ ਕੇ ਕੱਟੀਏ, ਹੱਸ ਕੇ ਕੱਟੀਏ ਵੇ। ਦਿਲਾਂ ਦਿਆ ਸਾਂਝੀਆ ਬੇਲੀਆ ਵੇ। ਵੇ ਬੀਬਾ, ਸਾਡੇ ਤੇ ਵਿਹੜੇ ਨਿੰਮ ਨਿਸ਼ਾਨੀ, ਨਿੰਮ ਨਿਸ਼ਾਨੀ ਵੇ। ਉਹਦੀ ਤੇ ਛਾਵੇਂ ਬਹਿਨੀ ਆਂ ਵੇ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ ਤੇ ਬਹੁਤ ਚੰਗਾ ਲੱਗਦਾ ਸੀ ਸਾਨੂੰ ਇਹ ਲੋਕ ਗੀਤ। ਇਸੇ ਲਈ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਇਹ ਲੋਕ ਗੀਤ ਤੁਹਾਡੇ ਨਾਲ ਸਾਂਝਾ ਕਰੀਏ ਤੇ ਉਮੀਦ ਕਰਦੇ ਹਾਂ ਤੁਸੀਂ ਜ਼ਰੂਰ ਆਨੰਦਿਤ ਹੋਏ ਹੋਵੋਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਾਡੇ ਇਸ ਚੈਨਲ ਦੇ ਨਾਲ ਲਗਾਤਾਰ ਜੁੜੇ ਰਹਿਣ ਕਰਕੇ ਬਹੁਤ ਬਹੁਤ ਧੰਨਵਾਦ।